ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਜੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ, ਅੱਜ ਗੱਲ ਕਰਨੀ ਆਪਾਂ ਮਾਵਾਂ ਬਾਰੇ। ਮੈਂ ਦੇਖੋ ਦੂਜੇ ਬਲੌਗ ਵੀ ਪਾਉਣ ਲੱਗ ਜਾਂਦੀ ਹਾਂ, ਲੋਕਲ ਬਲੌਗ ਕੰਮਾਂ ਕਾਜਾਂ ਦੇ ਪਾਇਆ ਵੀ ਕਰਾਂਗੇ ਤੇ ਵਿੱਚ ਇਹ ਗੱਲਾਂ ਬਾਤਾਂ ਕਰ ਲਿਆ ਕਰਾਂਗੇ। ਮੈਨੂੰ ਹੁਣ ਕਮੈਂਟ ਆਇਆ ਸੀ ਇੱਕ ਮਾਂ ਦਾ। ਦੇਖੋ, ਮੈਨੂੰ ਜਿੱਦਾਂ ਦੇ ਫਰਮਾਇਸ਼ ਆਉਂਦੀ ਆ, ਮੈਨੂੰ ਗੱਲ ਕਰਨੀ ਪੈਂਦੀ ਆ, ਠੀਕ ਹੈ ਜੀ। ਤੇ ਮੈਨੂੰ ਮੈਸੇਜ ਲਿਖ ਕੇ ਇਹ ਆਇਆ ਵੀ ਮੇਰੇ ਦੋ ਬੇਟੇ ਨੇ, ਘਰ ਵਾਲੇ ਦੀ ਹੋ ਗਈ ਡੈਥ, ਤੇ ਜੋ ਮਾਂ ਨੇ ਮੋਟੀ ਮੋਟੀ ਜਿਹੀ ਗੱਲ ਲਿਖ ਕੇ ਭੇਜੀ ਹੋਈ ਹੈ, ਕਹਿੰਦੀ ਵੀ ਘਰ 'ਚ ਦਿੱਤਾ ਹੋਇਆ ਮਹਾਰਾਜ ਦਾ ਸਾਰਾ ਕੁਛ ਹੈ, ਪਰ ਹੁਣ ਮੈਂ ਜਿਹੜੀ ਘਰ ਦੀ ਜ਼ਿੰਮੇਵਾਰੀ ਹੈ ਉਹ ਕੱਦੀ ਉਹ ਮੁੰਡਿਆਂ ਨੂੰ ਸੰਭਾਲੀ ਹੋਈ ਹੈ, ਘਰ ਦੀ ਜ਼ਿੰਮੇਵਾਰੀ ਕੱਦੀ ਮੁੰਡਿਆਂ ਨੂੰ ਸੰਭਾਲੀ ਹੋਈ ਹੈ, ਠੀਕ ਹੈ ਜੀ। ਕਹਿੰਦੀ ਵੀ ਬੜੇ ਬੇਟੇ ਕੋਲ ਮੇਰੀ ਸਾਰੇ ਘਰ ਦੀ ਜ਼ਿੰਮੇਵਾਰੀ ਹੈ, ਕਰਤਾ ਧਰਤਾ ਬੜਾ ਬੇਟਾ ਹੈ। ਦੇਖੋ, ਇਹ ਜ਼ਿੰਮੇਵਾਰੀਆਂ ਇੱਕ ਦਿਨ ਬੇਟਿਆਂ ਨੇ ਹੀ ਸਾਂਭਣੀਆਂ ਹੁੰਦੀਆਂ ਨੇ, ਠੀਕ ਹੈ ਜੀ, ਕਿਉਂਕਿ ਜ਼ਿੰਮੇਵਾਰੀ ਆਦਮੀ ਦੇ ਹੱਥ ਹੀ ਸੋਹਣੀ ਲੱਗਦੀ ਆ। ਤੇ ਜੋ ਉਸ ਮਾਤਾ ਨੇ ਲਿਖਿਆ ਹੋਇਆ, ਮਾਤਾ ਕਹਿੰਦੀ ਵੀ ਅਸੀਂ ਸਾਰੀ ਉਮਰ ਬੱਚਿਆਂ ਦਾ ਜੋ ਵੀ ਹੈ, ਬੱਚੇ ਜੋ ਵੀ ਮੰਗਦੇ ਆ, ਅਸੀਂ ਉਹ ਬੱਚਿਆਂ ਦੀ ਫਰਮਾਇਸ਼ ਪੂਰੀ ਕਰਦੇ ਹਾਂ। ਆਪਾਂ ਚੰਗੀ ਪਰਵਰਿਸ਼ ਕਰਦੇ ਹਾਂ ਬੱਚੇ ਦੀ, ਹੈ ਨਾ, ਚੰਗਾ ਮਾੜਾ ਸਭ ਕੁਛ ਬੱਚੇ ਨੂੰ ਸਿਖਾਉਂਦੇ ਟੋਕਦੇ ਰਹਿੰਦੇ ਹਾਂ ਆਪਾਂ, ਹੈ ਨਾ। ਤੇ ਕਹਿੰਦੀ ਵੀ ਮੈਂ ਕੋਈ ਇੱਦਾਂ ਦੀ ਪਰਵਰਿਸ਼ ਨਹੀਂ ਆਪਣੇ ਬੱਚਿਆਂ ਦੀ ਕੀਤੀ ਹੈਗੀ, ਪਰ ਮੇਰੇ ਸਿਰ 'ਤੇ ਆਦਮੀ ਨਹੀਂ ਹੈਗਾ। ਜਦੋਂ ਤੱਕ ਕਹਿੰਦੀ ਮੈਂ ਵੱਡੇ ਬੇਟੇ ਤੋਂ ਕੁਛ ਮੰਗਦੀ ਹਾਂ, ਕੋਈ ਮੈਨੂੰ ਪੈਸੇ ਟੁੱਕਰ ਦੀ ਲੋੜ ਹੁੰਦੀ ਆ, 100 ਕਬੀਲਦਾਰੀਆਂ ਹੁੰਦੀਆਂ, 100 ਸਿਆਣੇ ਨੇ ਕਿਤੇ ਦੁੱਖ ਸੁੱਖ 'ਚ ਜਾਣਾ ਹੁੰਦਾ ਹੈ ਨਾ ਜੀ, ਹਰਦਮ ਕੋਲ 2-4 ਹਜ਼ਾਰ ਰੁਪਈਆ ਚਾਹੀਦਾ। ਤੁਹਾਨੂੰ ਪਤਾ ਅੱਜ ਕੱਲ੍ਹ ਮਹਿੰਗਾਈ ਬਹੁਤ ਆ, ਸਿਆਣੇ ਦਾ ਆਪ ਦਾ ਵੀ ਕੁਛ ਜੀਅ ਕਰਿਆ ਆਉਂਦਾ ਲੈਣ ਨੂੰ। ਇਹ ਥੋੜ੍ਹੀ ਆ ਵੀ ਜੇ ਮੁਖਤਿਆਰੀ ਪੁੱਤਾਂ ਨੂੰ ਦੇਤੀ ਤਾਂ ਮਾਂ ਦੇ ਸ਼ੌਂਕ ਮਰ ਗਏ, ਹੈ ਨਾ। ਮਾਵਾਂ ਨੇ ਵੀ ਬਹੁਤ ਕੁਛ ਕਰਨਾ ਹੁੰਦਾ, ਦੇਣਾ ਲੈਣਾ ਵੀ ਹੁੰਦਾ ਕਬੀਲਦਾਰੀ 'ਚ ਕਿਸੇ ਨੂੰ, ਅਤੇ ਆਪ ਵੀ ਕੁਛ ਖਰੀਦਣ ਨੂੰ ਜੀਅ ਕਰਿਆ ਆਉਂਦਾ ਸਾਡਾ। ਜੇ ਤਾਂ ਕਹਿੰਦੀ ਵੀ ਮੈਂ ਪੈਸੇ ਬੜੇ ਬੇਟੇ ਤੋਂ ਮੰਗਦੀ ਹਾਂ ਤਾਂ ਬੜਾ ਕਹਿ ਦਿੰਦਾ ਛੋਟੇ ਤੋਂ ਲੈ ਲਈ, ਮੇਰੇ ਕੋਲ ਨਹੀਂ ਹੈਗੇ। ਜੇ ਛੋਟੇ ਤੋਂ ਮੰਗਦੀ ਹਾਂ, ਛੋਟਾ ਕਹਿੰਦਾ ਮੇਰੇ ਕੋਲ ਕਿਹੜਾ ਜ਼ਿੰਮੇਵਾਰੀ ਫੜਾਈ ਹੋਈ ਆ, ਤਾਂ ਸਾਰੀ ਤਾਂ ਜ਼ਿੰਮੇਵਾਰੀ ਉਹਨੂੰ ਸੰਭਾਲੀ ਹੋਈ ਆ, ਤੂੰ ਉਹ ਤੋਂ ਮੰਗ। ਦੇਖੋ ਜੀ, ਮੈਂ ਇੱਕ ਤੁਹਾਨੂੰ ਗੱਲ ਦੱਸਦੀ ਹਾਂ, ਜਿਹੜੇ ਮਾਪਿਆਂ ਨੇ ਸਾਰੀ ਉਮਰ ਸਾਨੂੰ ਪੈਸੇ ਦਿੱਤੇ ਹੁੰਦੇ ਨੇ, ਬੁਢਾਪੇ 'ਚ ਉਹ ਸਾਡੇ ਮੂਹਰੇ ਹੱਥ ਅੱਡਦੇ ਚੰਗੇ ਨਹੀਂ ਲੱਗਦੇ। ਉਹ 'ਚ ਸਾਨੂੰ ਹੀ ਸ਼ਰਮ ਚਾਹੀਦੀ ਹੈ। ਬੇਗਾਨੀਆਂ ਧੀਆਂ ਸਾਹਮਣੇ ਤਾਂ ਜਮਾਂ ਹੀ ਨਹੀਂ ਚੰਗੇ ਲੱਗਦੇ। ਦੇਖੋ, ਜੇ ਤੁਹਾਨੂੰ ਮਾਂ ਬਾਪ ਨੇ ਕਬੀਲਦਾਰੀ ਸੰਭਾਲਤੀ, ਇਹਦੇ ਵਿੱਚ ਇਹ ਨਹੀਂ ਹੈਗਾ ਵੀ ਤੁਸੀਂ ਮਾਂ ਬਾਪ ਨੂੰ ਮੰਗਣ ਤੋਂ ਮੁਹਤਾਜ ਕਰ ਦਿਓ। ਮਾਂ ਬਾਪ ਤੁਹਾਡੇ ਮੂਹਰੇ ਰੋਜ਼ ਹੱਥ ਅੱਡਣ ਵੀ ਮੈਨੂੰ 500 ਦੇ ਦੇ, ਮੈਨੂੰ 1000 ਦੇ ਦੇ, ਮੈਂ ਫਲਾਣੀ ਜਗ੍ਹਾ ਜਾਣਾ, ਮੈਂ ਢਿਮਕੀ ਜਗ੍ਹਾ ਜਾਣਾ, ਮੈਂ ਫਲਾਣਾ ਕੁਛ ਖਰੀਦਣਾ। ਇਹ ਤੁਹਾਨੂੰ ਕਮ ਸੇ ਕਮ ਪੁੱਤਾਂ ਨੂੰ ਸ਼ਰਮ ਚਾਹੀਦੀ ਹੈ ਵੀ ਮਾਵਾਂ ਪੁੱਤਾਂ ਮੂਹਰੇ ਹੱਥ ਅੱਡਦੀਆਂ ਚੰਗੀਆਂ ਨਹੀਂ ਲੱਗਦੀਆਂ। ਜਿਹੜੀਆਂ ਮਾਵਾਂ ਨੇ ਸਾਰੀ ਜ਼ਿੰਦਗੀ ਸਾਨੂੰ ਪੈਸੇ ਫੜਾਏ ਹੁੰਦੇ ਆ ਨਾ, ਉਹ ਮੰਗਦੀਆਂ ਚੰਗੀਆਂ ਨਹੀਂ ਲੱਗਦੀਆਂ। ਸਭ ਤੋਂ ਵਧੀਆ ਤਰੀਕਾ ਇਹ ਹੈ, ਜੇ ਤੁਹਾਡੇ ਕੋਲ ਕਬੀਲਦਾਰੀ ਹੈ ਨਾ, ਤਾਂ ਮਾਂ ਬਾਪ ਨੂੰ ਤੁਸੀਂ 2000, 4000 ਇਕੱਠਾ ਫੜਾ ਰੱਖਿਆ ਕਰੋ। ਜਦੋਂ ਅਸੀਂ 2-4 ਹਜ਼ਾਰ ਮਾਂ ਬਾਪ ਨੂੰ ਇਕੱਠਾ ਫੜਾ ਰੱਖਦੇ ਹਾਂ, ਫਿਰ ਮਾਂ ਬਾਪ ਸਾਡੇ ਮੂਹਰੇ ਰੋਜ਼-ਰੋਜ਼ ਹੱਥ ਨਹੀਂ ਅੱਡਦਾ। ਨੰਬਰ 2 'ਤੇ ਪੁੱਤਾਂ 'ਚ ਕੀ ਦੇਖਿਆ ਮੈਂ ਖੁਦ ਵੀ ਦੇਖਿਆ ਹੋਇਆ, ਇਹ ਗੱਲਾਂ ਦੇਖੀਆਂ ਹੋਈਆਂ ਬਈ ਜਦੋਂ ਮਾਂ ਬਾਪ ਪੁੱਤਾਂ ਨੂੰ, ਧੀਆਂ ਨੂੰ ਖਰਚਾ ਦਿੰਦੇ ਨੇ, ਮਾਂ ਬਾਪ ਛੇਤੀ ਛੇਤੀ ਪੁੱਛਦੇ ਨਹੀਂ। ਧੀ ਪੁੱਤ ਆ ਕੇ ਆਪ ਹਿਸਾਬ ਦੇ ਦੇਵੇ ਤਾਂ ਵੱਖਰੀ ਗੱਲ ਹੈ, ਪਰ ਮਾਂ ਬਾਪ ਪੁੱਛਦਾ ਨਹੀਂ ਹੈਗਾ ਵੀ ਤੈਨੂੰ ਮੈਂ ਇੰਨੇ ਦਿੱਤੇ ਤੇ ਤਾਂ ਕਿੱਥੇ ਖਰਚੇ। ਠੀਕ ਹੈ ਜੀ। ਬਹੁਤ ਧੀ ਪੁੱਤ ਘੱਟ ਨੇ ਇੱਦਾਂ ਦੇ ਜਿਹੜੇ ਜਿੰਨਾ ਪੈਸੇ ਦੀ ਖਰਚ ਦੀ ਲੋੜ ਆ ਉਨਾ ਖਰਚ ਕੇ ਬਾਕੀ ਹਿਸਾਬ ਮਾਂ ਬਾਪ ਨੂੰ ਦੇ ਕੇ ਬਾਕੀ ਦੇ ਫੜਾ ਤੇ। ਠੀਕ ਹੈ ਜੀ। ਤੁਸੀਂ ਜੇ ਤੁਹਾਡੇ ਹੱਥ 'ਚ ਉੱਧਰ ਆ ਜਾਂਦੀ ਆ ਮੁੰਡਿਆਂ ਦੇ, ਤਾਂ ਤੁਸੀਂ ਮਾਂ ਬਾਪ ਨੂੰ ਪੈਸੇ ਦੇ ਕੇ ਤੁਸੀਂ ਹਿਸਾਬ ਮੰਗਣ ਲੱਗ ਜਾਂਦੇ ਹੋ, ਤੈਨੂੰ ਫਲਾਣੇ ਦਿਨ ਦਿੱਤੇ ਤੇ ਕਿੱਥੇ ਗਏ, ਕਿਹਨੂੰ ਦਿੱਤੇ, ਕਿੱਥੇ ਕਿੱਥੇ ਵਰਤੇ, ਮੈਨੂੰ ਦੱਸ। ਸ਼ਰਮ ਆਉਣੀ ਚਾਹੀਦੀ ਹੈ, ਸ਼ਰਮ ਆਉਣੀ ਚਾਹੀਦੀ ਹੈ। ਅਸੀਂ ਜਵਾਕਾਂ ਵਾਂਗੂ ਆਪਣੇ ਮਾਂ ਬਾਪਾਂ ਨੂੰ ਹਿਸਾਬ ਪੁੱਛਦੇ ਹਾਂ ਜਾਂ ਜਵਾਕਾਂ ਵਾਂਗੂ ਮਾਂ ਬਾਪ ਸਾਡੇ ਮੂਹਰੇ ਹੱਥ ਅੱਡਦੇ ਆ। ਧੀ ਪੁੱਤ ਮਾਪਿਆਂ ਤੋਂ ਮੰਗਦਾ ਸੋਹਣਾ ਲੱਗਦਾ, ਮਾਂ ਬਾਪ ਧੀਆਂ ਪੁੱਤਾਂ ਤੋਂ ਮੰਗਦੇ ਨਹੀਂ ਸੋਹਣੇ ਲੱਗਦੇ, ਨਹੀਂ ਚੰਗੇ ਲੱਗਦੇ। ਇਹ 'ਚ ਧੀ ਪੁੱਤ ਦਾ ਬਹੁਤ ਘਟਾਓ ਹੈ। ਠੀਕ ਹੈ ਜੀ। ਨਾਲੇ ਘਰ 'ਚ ਭਾਈ ਜਦ ਨੂੰਹਾਂ ਆਈਆਂ ਹੁੰਦੀਆਂ, ਮਾਂ ਕੱਖੋਂ ਹੌਲੀ ਹੋ ਜਾਂਦੀ ਹੈ ਜੇ ਬਾਰ-ਬਾਰ ਪੁੱਤ ਮੂਹਰੇ ਹੱਥ ਅੱਡੇ। ਇਹ 'ਚ ਕਿਸੇ ਨੂੰ ਕੋਈ ਸੋਚਣ ਦੀ ਲੋੜ ਨਹੀਂ, ਇਹ ਸਾਰੀ ਸੋਚ ਮੁੰਡੇ ਦੇ ਹਿੱਸੇ ਆਉਂਦੀ ਹੈ। ਮੁੰਡੇ ਨੂੰ ਮੱਤ ਚਾਹੀਦੀ ਆ ਵੀ ਮੇਰੇ ਪਿਓ ਨਹੀਂ, ਮੇਰੀ ਮਾਂ ਦੇ ਸਿਰ 'ਤੇ ਆਦਮੀ ਨਹੀਂ ਹੈਗਾ, ਮੇਰੀ ਮਾਂ ਰੋਜ਼ ਮੇਰੇ ਮੂਹਰੇ ਹੱਥ ਅੱਡਦੀ ਹੈ, ਜਦੋਂ ਕਿਤੇ ਨੂੰ ਜਾਣਾ ਹੁੰਦਾ ਜਦੇ ਹੱਥ ਅੱਡਦੀ ਹੈ। ਜਾਂ ਤਾਂ ਤੁਸੀਂ ਆਪਣੇ ਆਪ 'ਤੇ ਦਿਆ ਕਰੋ, ਮਾਂ ਤੂੰ ਫਲਾਣੀ ਜਗ੍ਹਾ ਨੂੰ ਚੱਲੀ ਆ, ਆਹ ਚੱਕ ਪੈਸੇ, ਫਿਰ ਤੁਹਾਡੀ ਸ਼ਾਬਾਸ਼ੀ ਹੈ। ਨਹੀਂ ਤੁਸੀਂ 5-7 ਹਜ਼ਾਰ ਇਕੱਠਾ ਦੇ ਰੱਖਿਆ ਕਰੋ, ਉਹ ਮੁੱਕ ਗਿਆ ਫਿਰ ਦੇ ਦਿਓ। ਅਸੀਂ ਕਈ ਵਾਰ ਘਰਾਂ 'ਚ ਸ਼ੱਕ ਕਰ ਲੈਂਦੇ ਹਾਂ ਮਾਵਾਂ 'ਤੇ, ਬਈ ਮਾਵਾਂ ਖਬਰਾਂ ਧੀਆਂ ਨੂੰ ਨਾ ਦਈ ਜਾਂਦੀਆਂ ਹੋਣ, ਧੀਆਂ ਨੂੰ ਭਾਈ ਕਿੰਨਾ ਕੁ ਦੇ ਦੇਣਗੀਆਂ। ਆਈ ਗਈ ਦੇ ਤਾਂ ਹੱਥ 'ਤੇ ਤਿਲ ਫੁੱਲ ਮਾਂ ਨੇ ਧਰਨਾ ਹੀ ਧਰਨਾ, ਕਿਉਂਕਿ ਮਾਵਾਂ ਨੂੰ ਸਬਰ ਨਹੀਂ ਆਉਂਦਾ, ਮਾਵਾਂ ਨੂੰ ਸਬਰ ਨਹੀਂ ਆਉਂਦਾ। ਠੀਕ ਹੈ ਜੀ। ਹੁਣ ਤੁਸੀਂ ਹੋ, ਤੁਸੀਂ ਮੁੰਡੇ ਆ, ਭਾਵੇਂ ਸਹੁਰਿਆਂ ਨੂੰ ਜਾਣ ਲੱਗੇ 5-4 ਹਜ਼ਾਰ ਰੁਪਈਆ ਲੈ ਜਾਣ, ਭਾਵੇਂ ਕਿਤੇ ਸ਼ੋਪਿੰਗ ਕਰਨ ਗਏ ਪੈਸੇ ਲੈ ਜਾਣ, ਕਿਤੇ ਨੂੰ ਵੀ ਗਏ ਪੈਸੇ ਲੈ ਜਾਣ, ਤਾਂ ਮਾਂ ਬਾਪ ਇਹ ਨਹੀਂ ਕਹਿੰਦਾ ਹੈਗਾ ਵੀ ਤੈਨੂੰ ਫਲਾਣੇ ਦਿਨ ਦਿੱਤੇ ਸੀਗੇ, ਮੁੱਕ ਵੀ ਗਏ ਤੇਰੇ ਕੋਲ, ਤੇਰੇ ਕੋਲ ਆਏ ਵੀ ਹੋ ਗਏ। ਦੇਖੋ, ਮੈਂ ਕਹਿੰਦੀ ਹਾਂ ਵੀ ਜੇ ਇਹ ਗੱਲ ਮਾਂ ਬਾਪ ਪੁੱਛ ਵੀ ਲੈਣਗੇ, ਮਾਂ ਬਾਪ ਨੂੰ ਇਹ ਹੁੰਦਾ ਵੀ ਮੇਰਾ ਧੀ ਪੁੱਤ ਕਿਤੇ ਕੁਰਾਹੇ ਨਾ ਪੈ ਜਾਵੇ ਜਾਂ ਹੱਦੋਂ ਵੱਧ ਖਰਚੀਲਾ ਨਾ ਹੋ ਜਾਵੇ ਜਾਂ ਮੇਰਾ ਧੀ ਪੁੱਤ ਵਿਗੜ ਨਾ ਜਾਵੇ। ਮਾਂ ਬਾਪ ਤਾਂ ਤੋਂ ਪੁੱਛ ਲੈਂਦੇ ਨੇ, ਹਿਸਾਬ ਲੈ ਲੈਂਦੇ ਨੇ, ਪਰ ਮਾਂ ਬਾਪ ਨੇ ਵਿਗੜਨਾ ਥੋੜ੍ਹੀ ਆ, ਮਾਂ ਬਾਪ ਨੇ ਖਰਚੀਲਾ ਥੋੜ੍ਹੀ ਹੋਣਾ ਜਿਹਨੇ ਸਾਰੀ ਜ਼ਿੰਦਗੀ ਬੋਚ ਬੋਚ ਕੇ ਖਰਚੇ ਕਰੇ ਹੋਣ।
ਤੁਸੀਂ ਬੱਚਿਆਂ ਵਾਂਗੂ ਮਾਂ-ਬਾਪ ਨਾਲ ਤੁਲਨਾ ਨਾ ਕਰਿਆ ਕਰੋ। ਜਿਵੇਂ ਬੱਚਿਆਂ ਨਾਲ ਮਾਂ-ਬਾਪ ਵਰਤਾਅ ਕਰਦੇ ਆ ਨਾ, ਮਾਂ-ਬਾਪ ਦਾ ਪੁੱਛਣਾ ਬਣਦਾ ਹੈ, ਮਾਂ-ਬਾਪ ਦਾ ਫਰਜ਼ ਹੈ, ਮਾਂ-ਬਾਪ ਦਾ ਫਰਜ਼ ਹੈ। ਹੁਣ ਆਪਾਂ ਜਿਹੜਾ ਛੋਟਾ ਬੱਚਾ ਹੈ, ਸਕੂਲ ਨੂੰ ਜਾਂਦਾ, ਲਾ ਲਓ ਆਪਾਂ ਤੋਂ 50 ਰੁਪਏ ਲੈ ਗਿਆ, ਮੰਮਾ ਮੈਂ ਫਲਾਣੀ ਚੀਜ਼ ਲੈਣੀ ਆ, ਮੈਂ ਕਾਪੀ ਲੈਣੀ ਆ ਜਾਂ ਪੈਨਸਲ ਲੈਣੀ ਆ। ਆਪਾਂ ਆਏ ਨੂੰ ਜੇ ਪੁੱਛਾਂਗੇ ਨਹੀਂ, ਹੋ ਸਕਦਾ ਸਾਡਾ ਬੱਚਾ ਕੋਲ ਗੋਝੇ ਰੱਖਣ ਲੱਗ ਜਾਵੇ, ਹੋ ਸਕਦਾ ਸਾਡੇ ਬੱਚੇ ਨੂੰ ਝੂਠ ਬੋਲਣ ਦੀ ਆਦਤ ਪੈ ਜਾਵੇ, ਹੋ ਸਕਦਾ ਸਾਡੇ ਬੱਚੇ ਨੂੰ ਕੁੰਡੀਆਂ ਲਾਉਣ ਦੀ ਆਦਤ ਪੈ ਜਾਵੇ, ਹੋ ਸਕਦਾ ਵੀ ਸਾਡਾ ਬੱਚਾ ਝੂਠ ਬੋਲ ਕੇ ਪੈਸੇ ਲੈ ਗਿਆ ਹੋਵੇ। ਇਹ ਸਾਡਾ ਬੱਚਿਆਂ ਨੂੰ ਧਿਆਨ ਰੱਖਣਾ ਬਣਦਾ ਹੈ ਮਾਪਿਆਂ ਦਾ, ਪਰ ਤੁਸੀਂ ਮਾਪਿਆਂ ਦਾ ਧਿਆਨ ਰੱਖਣਾ ਸ਼ੁਰੂ ਨਾ ਕਰਿਆ ਕਰੋ, ਕਿਉਂਕਿ ਮਾਂ ਬਾਪਾਂ ਨੇ ਸਾਰੀ ਜ਼ਿੰਦਗੀ ਹੰਢਾਈ ਹੋਈ ਹੁੰਦੀ ਹੈ, ਚੰਗੇ ਮਾੜੇ ਦਿਨ ਹੰਢਾਏ ਹੋਏ ਹੁੰਦੇ ਨੇ। ਠੀਕ ਆ, ਸੋ ਇਹ ਗੱਲਾਂ ਨੇ। ਮੈਂ ਤਾਂ ਉਸ ਮਾਂ ਦੀਆਂ ਗੱਲਾਂ 'ਚੋਂ ਇੱਕੋ ਚੀਜ਼ ਬੁੱਝੀ ਹੈ ਬਈ ਸਾਨੂੰ ਮਾਂ ਬਾਪਾਂ ਨੂੰ ਇਕੱਠਾ ਪੈਸਾ ਦੇ ਦੇਣਾ ਚਾਹੀਦਾ 5-4 ਹਜ਼ਾਰ, ਜੇ ਮੁੰਡਿਆਂ ਕੋਲ ਘਰ ਦੀ ਲਾਣੇਦਾਰੀ ਹੈ। ਬਹੂਆਂ ਸਾਹਮਣੇ ਮਾਂ ਰੋਜ਼ ਤੁਹਾਡੇ ਮੂਹਰੇ ਹੱਥ ਨਾ ਅੱਡੇ। ਜੇ ਤੁਹਾਡੇ ਸਿਰ 'ਤੇ ਬਾਪ ਨਹੀਂ ਹੈਗਾ, ਤੁਹਾਨੂੰ ਪਤਾ ਵੀ ਮਾਂ ਦੇ ਸਿਰ 'ਤੇ ਆਦਮੀ ਨਹੀਂ ਹੈਗਾ, ਫਿਰ ਤਾਂ ਤੁਹਾਡੀ ਹੋਰ ਵੀ ਜ਼ਿੰਮੇਵਾਰੀ ਵੱਧ ਜਾਂਦੀ ਹੈ ਮਾਂ ਪ੍ਰਤੀ। ਹੁਣ ਮਾਂ ਨੇ ਸਾਰੀ ਉਮਰ ਐਂ ਕਰਿਆ ਹੁੰਦਾ, ਮਾਂ ਐਂ ਕਰਦੀ ਨਹੀਂ ਸੋਹਣੀ ਲੱਗਦੀ। ਇਹ 'ਚ ਕਿਸੇ ਦਾ ਘਟਾਓ ਨਹੀਂ, ਇਹ 'ਚ ਮਾਂ ਦਾ ਘਟਾਓ ਹੈ, ਪੁੱਤ ਦਾ ਘਟਾਓ ਹੈ। ਠੀਕ ਆ, ਜਿਹੜੀ ਧੀ ਨੂੰਹ ਸਮਝਦਾਰ ਹੁੰਦੀ ਹੈ, ਉਹ ਫਿਰ ਕਹਿ ਵੀ ਦਿੰਦੀ ਹੁੰਦੀ ਹੈ ਵੀ ਦੇਖ ਵੀ ਮਾਂ ਰੋਜ਼ ਤੁਹਾਡੇ ਮੂਹਰੇ ਹੱਥ ਅੱਡਦੀ ਨਹੀਂ ਚੰਗੀ ਲੱਗਦੀ, ਮਾਂ ਨੂੰ ਇਕੱਠੇ ਪੈਸੇ ਫੜਾਓ, ਜਿੱਥੇ ਜੀਅ ਕਰਦਾ ਉੱਥੇ ਖਰਚੇ। ਬਾਜੀਆਂ ਧੀਆਂ ਨੂੰਹਾਂ ਵੀ ਧਿਆਨ ਰੱਖਣ ਲੱਗ ਜਾਂਦੀਆਂ ਨੇ ਵੀ ਮਾਂ ਪੈਸੇ ਮੰਗਦੀ ਹੈ ਮੇਰੇ ਆਦਮੀ ਤੋਂ, ਕਿੱਥੇ ਵਰਤਦੀ ਹੈ, ਕਿਹਨੂੰ ਦਿੰਦੀ ਹੈ, ਕਿੱਦਣ ਦਿੱਤੇ ਆ, ਕਿੱਦਣ ਫੇਰ ਦੁਬਾਰਾ ਮੰਗਦੀ ਹੈ। ਇਹ ਚੀਜ਼ਾਂ ਦਾ ਵੀ ਮੈਂ ਦੇਖਿਆ ਜਨਾਨੀਆਂ ਧਿਆਨ ਰੱਖਣ ਲੱਗ ਜਾਂਦੀਆਂ ਨੇ। ਠੀਕ ਹੈ ਜੀ, ਸੋ ਇਹ ਗੱਲਾਂ ਨੇ, ਇਹ ਕੰਮ ਨਾ ਕਰਿਆ ਕਰੋ। ਠੀਕ ਹੈ ਜੀ, ਬਈ ਮਾਵਾਂ ਕਈ ਵਾਰ ਖੂਨ ਦੇ ਹੰਝੂ ਰੋਣ ਲੱਗ ਜਾਂਦੀਆਂ ਨੇ ਵੀ ਸਾਰੀ ਜ਼ਿੰਦਗੀ ਘਰ 'ਚ ਚੌਧਰ ਕਰਕੇ ਠਾਠ ਨਾਲ ਜ਼ਿੰਦਗੀ ਕੱਢ ਕੇ ਅੱਜ ਬੁਢਾਪੇ ਵੇਲੇ ਜੇ ਪੁੱਤਾਂ ਨੇ ਲਾਣੇਦਾਰੀ ਸਾਂਭ ਲਈ, ਅਸੀਂ ਤਾਂ ਲਾਣੇਦਾਰੀ 'ਚ ਇਹ ਕੰਮ ਕਰੇ ਨਹੀਂ ਹੈਗੀ, ਜੇ ਪੁੱਤਾਂ ਨੇ ਲਾਣੇਦਾਰੀ ਸਾਂਭ ਲਈ ਤਾਂ ਪੁੱਤਾਂ ਨੇ ਸਾਨੂੰ ਪਾਈ ਪਾਈ ਦਾ ਮੁਹਤਾਜ ਕਰਤਾ। ਠੀਕ ਆ ਜੀ, ਸਿਆਣਿਆਂ ਦੇ ਵੀ ਬਹੁਤ ਫਰਜ਼ ਹੁੰਦੇ ਨੇ, ਉਹਨਾਂ ਨੇ 100 ਰਿਸ਼ਤੇਦਾਰੀ 'ਚ ਜਾਣਾ ਹੁੰਦਾ, ਦੁੱਖ ਦੇ ਸੁੱਖ ਦੇ ਜਾਣਾ ਹੁੰਦਾ। ਅਸੀਂ ਤਾਂ ਜੇ ਹੁਣ ਮਰਗਤ ਦੇ ਭੋਗ 'ਤੇ ਵੀ ਜਾਣਾ ਹੋਵੇ ਨਾ ਕਿਸੇ ਨੇ, ਅੱਜ ਦਾ ਸਮਾਂ ਇਹੋ ਜਿਹਾ, ਮਰਗਤ ਦੇ ਭੋਗ 'ਤੇ ਵੀ ਜਾਣਾ, ਫਿਰ ਵੀ ਸਾਡੇ 1000 ਰੁਪਈਆ ਜੇਬ 'ਚ ਚਾਹੀਦਾ ਹੈ, ਕਿਉਂਕਿ ਊਟ ਪਟਾਂਗ ਰਿਵਾਜ ਬਹੁਤ ਚੱਲੇ ਹੋਏ ਨੇ, ਉੱਥੇ ਐਂ ਦੇਣਾ ਜੀ, ਉੱਥੇ ਐਂ ਦੇਣਾ ਜੀ। ਖੁਸ਼ ਲਫ਼ਜ਼ੀ ਦੀਆਂ ਤਾਂ ਬਹੁਤ ਦੂਰ ਦੀਆਂ ਗੱਲਾਂ, ਖੁਸ਼ ਲਫ਼ਜ਼ੀ ਵਾਲੇ ਤਾਂ ਅਸੀਂ ਖਰਚੇ ਬਹੁਤ ਜ਼ਿਆਦਾ ਵਧਾ ਲਏ।
ਸੋ ਇਹ ਗੱਲਾਂ ਨੇ ਬਈ ਮਾਵਾਂ ਦਾ ਧਿਆਨ। ਮੈਂ ਬੱਚਿਆਂ ਨੂੰ ਕਹਿੰਦੀ ਹਾਂ, ਪੁੱਤਾਂ ਨੂੰ ਕਹਿੰਦੀ ਹਾਂ ਵੀ ਭਾਈ ਜਿਹੜੀਆਂ ਮਾਵਾਂ ਕਹਿੰਦੇ ਹੁੰਦੇ ਨੇ ਵੀ ਤੁਹਾਡੇ ਵੱਸ ਪਈਆਂ ਹੋਈਆਂ, ਤੁਸੀਂ ਧਿਆਨ ਰੱਖਿਆ ਕਰੋ, ਤੁਸੀਂ ਧਿਆਨ ਰੱਖਿਆ ਕਰੋ ਵੀ ਮਾਵਾਂ ਤੁਹਾਡੇ ਮੂਹਰੇ ਹੱਥ ਨਾ ਅੱਡਣ। ਮਾਵਾਂ ਦੇ ਕੱਪੜੇ ਲੀੜੇ ਦਾ ਆਪ ਧਿਆਨ ਰੱਖਿਆ ਕਰੋ। ਜੇ ਆਪ ਨੂੰ ਕੱਪੜਾ ਲੀੜਾ ਲਿਆਉਂਦੇ ਆ ਤਾਂ ਦੋ ਸੂਟ ਮਾਂ ਨੂੰ ਵੀ ਨਾਲ ਲਿਆ ਕੇ ਦਿਆ ਕਰੋ। ਮਾਵਾਂ ਨੂੰ ਜਿਵੇਂ ਤੁਹਾਨੂੰ ਬਚਪਨ 'ਚ ਮਾਵਾਂ ਨੇ ਖੁਸ਼ ਕੀਤਾ ਹੈ, ਤੁਹਾਨੂੰ ਬਿਨ ਮੰਗਿਆਂ ਸਾਰਾ ਕੁਝ ਮਿਲਿਆ, ਤੁਸੀਂ ਬੁਢਾਪੇ 'ਚ ਵੀ ਮਾਵਾਂ ਨੂੰ, ਪਿਓ ਨੂੰ ਬਿਨ ਮੰਗੇ ਚੀਜ਼ਾਂ ਦਿਆ ਕਰੋ। ਠੀਕ ਹੈ ਜੀ। ਮੈਂ ਤਾਂ ਇੱਥੇ ਥਾਈਂ ਵੀ ਦੇਖਿਆ ਹੋਇਆ ਬਈ ਕਈ ਵਾਰ ਮਾਵਾਂ ਨੂੰ ਪੈਨਸ਼ਨਾਂ ਲੱਗੀਆਂ ਹੁੰਦੀਆਂ ਨੇ, ਪਿਓ ਦੀ ਡੈਥ ਹੋ ਜਾਂਦੀ ਹੈ, ਮਾਵਾਂ ਨੂੰ ਪੈਨਸ਼ਨਾਂ ਲੱਗੀਆਂ ਹੁੰਦੀਆਂ ਨੇ, ਉਹ ਵੀ ਲਿਆ ਕੇ ਪੈਨਸ਼ਨ ਔਲਾਦ ਦੇ ਹੱਥ 'ਤੇ ਧਰਨੀ ਪੈਂਦੀ ਹੈ। ਇੱਦਾਂ ਦੇ ਹੁਕਮ ਹੁੰਦੇ ਨੇ ਮਾਵਾਂ ਨੂੰ। ਇਹ ਵੀ ਨਹੀਂ ਹੈਗਾ ਵੀ ਮਾਂ ਆਪਣੇ ਆਦਮੀ ਦੀ ਜੋ ਕਮਾਈ ਹੁੰਦੀ ਹੈ, ਉਹ ਪੈਨਸ਼ਨ ਆਦਮੀ ਦੀ ਪੂੰਜੀ ਹੁੰਦੀ ਹੈ, ਮਾਂ ਉਹ 'ਚੋਂ ਵੀ ਇੱਕ ਆਪਣੇ ਆਪ ਨੂੰ ਬੂਟਾਂ ਦਾ ਜੋੜਾ ਨਹੀਂ ਖਰੀਦ ਸਕਦੀ। ਉਹਦੇ ਪਿੱਛੇ ਵੀ ਘਰਾਂ 'ਚ ਕਲੇਸ਼ ਪੈਂਦੇ ਦੇਖੇ ਨੇ ਵੀ ਕੋਈ ਚੱਪਲ ਜੁੱਤੀ ਖਰੀਦ ਲਵੇ ਮਾਂ, ਵੀ ਹਾਂ ਹਾਂ ਪੈਨਸ਼ਨ ਲਿਆਈ ਆ ਤੂੰ ਸਿੱਧੀ ਸਾਡੇ ਹੱਥ 'ਤੇ ਧਰ। ਨਹੀਂ, ਉਹ ਪੈਨਸ਼ਨ ਦੇ ਤੁਸੀਂ ਬਿਲਕੁਲ ਹੱਕਦਾਰ ਨਹੀਂ ਹੈਗੇ, ਉਹ ਉਹਦੇ ਆਦਮੀ ਦੀ ਪੂੰਜੀ ਹੈ, ਬਿਲਕੁਲ ਤੁਸੀਂ ਹੱਕਦਾਰ ਨਹੀਂ ਹੈਗੇ। ਉਹ ਇੱਕ ਦਿਨ 'ਚ ਖਰਚ ਦੇਵੇ, ਉਹ ਮਹੀਨੇ 'ਚ ਖਰਚ ਦੇਵੇ, ਠੀਕ ਹੈ, ਉਹ ਤੁਸੀਂ ਲੈਣ ਦੇ ਹੱਕਦਾਰ ਬਿਲਕੁਲ ਨਹੀਂ ਹੈਗੇ। ਠੀਕ ਹੈ ਜੀ। ਸੋ ਇਹ ਗੱਲਾਂ ਨੇ ਵੀ ਮਾਪਿਆਂ ਦਾ ਧਿਆਨ ਰੱਖਿਆ ਕਰੋ ਜਿਵੇਂ ਮਾਪਿਆਂ ਨੇ ਤੁਹਾਡਾ ਬਚਪਨ 'ਚ ਧਿਆਨ ਰੱਖਿਆ। ਇਹੀ ਇੱਕ ਚੰਗੀ ਔਲਾਦ ਦੀਆਂ ਨਿਸ਼ਾਨੀਆਂ ਨੇ। ਜੇ ਕੋਈ ਮਾਂ ਦੁਖੀ ਹੈ ਤਾਂ ਉਹਨੇ ਮੈਨੂੰ ਚਾਰ ਗੱਲਾਂ ਲਿਖ ਕੇ ਭੇਜੀਆਂ ਨੇ। ਠੀਕ ਹੈ ਜੀ। ਇਹ ਜਿੰਨੀਆਂ ਵੀ ਤੁਹਾਨੂੰ ਮੈਂ ਸਟੋਰੀਆਂ ਸੁਣਾਉਂਦੀ ਹਾਂ, ਕੁਛ ਹੁੰਦੀਆਂ ਨੇ ਮੇਰੀਆਂ ਆਪਣੀਆਂ ਦੇਖੀਆਂ ਪਰਖੀਆਂ ਹੋਈਆਂ। ਦੇਖੋ ਜੀ, ਜ਼ਿੰਦਗੀ 'ਚ ਸਭੇ ਰੰਗ ਦੇਖ ਲਏ, ਕੁਛ ਆਲੇ ਦੁਆਲੇ ਨੇ ਦਿਖਾਤੇ ਇਹ ਰੰਗ, ਕੁਛ ਬੰਦਾ ਆਪਣੀ ਜ਼ਿੰਦਗੀ 'ਚ ਦੇਖ ਲੈਂਦਾ, ਕੁਛ ਆਪਣੇ ਘਰਾਂ 'ਚ ਦੇਖ ਲੈਂਦਾ, ਕੁਛ ਆਸੇ ਪਾਸੇ 'ਚੋਂ ਲੱਭੇ ਹੋਏ ਹੁੰਦੇ ਨੇ। ਠੀਕ ਹੈ ਜੀ। ਹੁਣ ਅਗਲੇ ਨੂੰ ਹੋ ਜਾਂਦਾ ਵੀ ਇਹ ਹਰ ਇੱਕ ਨੂੰ ਪਤਾ ਵੀ ਇਹ ਹਰ ਇੱਕ ਟੌਪਿਕ 'ਤੇ ਗੱਲ ਕਰਦੀ ਹੈ ਭੈਣ। ਠੀਕ ਹੈ। ਫਿਰ ਮੈਨੂੰ ਉੱਦਾਂ ਦੇ ਕਮੈਂਟਾਂ ਰਾਹੀਂ ਮੈਨੂੰ ਫਰਮਾਇਸ਼ ਆ ਜਾਂਦੀ ਹੈ, ਕਿਉਂਕਿ ਜਿਹਾ ਜਿਹਾ ਇਨਸਾਨ ਹੁੰਦਾ ਦੁਖੀ, ਜਿਹਾ ਜਿਹਾ ਘਰ 'ਚ ਅਗਲੇ ਦੇ ਵਰਤਾਰਾ ਚੱਲਦਾ ਹੁੰਦਾ, ਅਗਲਾ ਉਹੋ ਜਿਹੀਆਂ ਦੋ ਗੱਲਾਂ ਲਿਖ ਕੇ ਭੇਜ ਦਿੰਦਾ, ਭੈਣ ਆਹ ਗੱਲ ਵੀ ਕਰ। ਠੀਕ ਹੈ ਜੀ। ਸੋ ਇਹ ਗੱਲਾਂ ਮੈਂ ਰਿਕੁਐਸਟ ਕਰਦੀ ਹਾਂ ਪੁੱਤਾਂ ਨੂੰ ਵੀ ਮਾਪਿਆਂ ਨੂੰ ਕਿਸੇ ਗੱਲ 'ਚ ਬੁਢਾਪੇ 'ਚ ਤਰਸਾਇਆ ਨਾ ਕਰੋ, ਆਪਣੇ ਫਰਜ਼ ਆਪ ਸਮਝਿਆ ਕਰੋ ਬਿਨ ਕਹੇ। ਜਾਂ ਮਾਪਿਆਂ ਨੇ ਆਪਣੇ ਫਰਜ਼ ਪੂਰੇ ਸਿਰ ਨਾਲ ਨਿਭਾਏ ਆ ਜਦੋਂ ਤੁਸੀਂ ਬਚਪਨ 'ਚ ਤੇ, ਤਾਂ ਬੁਢਾਪੇ 'ਚ ਵੀ ਤੁਹਾਡਾ ਫਰਜ਼ ਨਿਭਾਉਣਾ ਬਣਦਾ ਹੈ। ਠੀਕ ਹੈ ਜੀ। ਸੋ ਇਹ ਗੱਲਾਂ, ਮਾਂ ਬਾਪ ਨੂੰ 5-7 ਹਜ਼ਾਰ ਫੜਾ ਰੱਖਿਆ ਕਰੋ, ਕੁਛ ਨਹੀਂ ਘਟਦਾ।
ਜਿਹਦੀ ਜਿਹੀ ਜਿਹੀ ਹੈਸੀਅਤ ਹੈ, ਓਨੇ ਕੁ ਦੇ ਰੱਖਿਆ ਕਰੋ, ਠੀਕ ਹੈ ਜੀ। ਕੋਈ 1000 ਵਾਲਾ ਹੁੰਦਾ, ਕੋਈ 2000 ਵਾਲਾ ਹੁੰਦਾ, ਕੋਈ 10,000 ਵਾਲਾ ਹੁੰਦਾ, ਕੋਈ ਲੱਖਾਂ ਵਾਲਾ ਵੀ ਹੁੰਦਾ। ਜਿਹੀ ਜਿਹੀ ਘਰ ਦੀ ਤੁਹਾਡੀ ਪੋਜੀਸ਼ਨ ਹੈ, ਉਹੋ ਜਿਹਾ ਮਾਂ ਬਾਪ ਨੂੰ ਦੇ ਰੱਖਿਆ ਕਰੋ। ਮਾਂ ਬਾਪ ਰੋਜ਼ ਤੁਹਾਡੇ ਮੂਹਰੇ ਹੱਥ ਨਾ ਅੱਡਣ, ਠੀਕ ਹੈ ਜੀ। ਲਾਣੇਦਾਰੀ ਸਾਂਭ ਕੇ ਚੌਧਰੀ ਨਹੀਂ ਬਣ ਜੀਦਾ। ਮਾਪਿਆਂ ਨੇ ਸਾਰੀ ਜ਼ਿੰਦਗੀ ਚੌਧਰ ਕਰੀ ਹੁੰਦੀ ਹੈ, ਉਹਨਾਂ ਨੂੰ ਸਿਖਾਇਆ ਨਾ ਕਰੋ ਕੁਛ ਵੀ। ਉਹਨਾਂ ਨੇ ਜ਼ਿੰਦਗੀ ਦੇ ਸਾਰੇ ਰੰਗ ਦੇਖੇ ਹੋਏ ਹੁੰਦੇ ਨੇ, ਠੀਕ ਹੈ ਜੀ। ਚਲੋ ਠੀਕ ਹੈ ਜੀ, ਮੈਂ ਇੱਕ ਮਾਂ ਦੀ ਜੋ ਵੀ ਮੈਨੂੰ ਡਿਮਾਂਡ ਲਾ ਲਓ, ਇੱਕ ਮਾਂ ਦੀ ਸ਼ਿਕਾਇਤ ਲਾ ਲਓ, ਜੋ ਵੀ ਮੈਨੂੰ ਦੋ ਗੱਲਾਂ ਲਿਖ ਕੇ ਆਈਆਂ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਤੀਆਂ। ਹੁਣ ਤੁਸੀਂ ਦੱਸਣਾ ਵੀ ਕਿਆ ਇਹ ਦੁਨੀਆਂਦਾਰੀ 'ਚ ਇਹ ਵਰਤਾਰਾ ਵਰਤਦਾ? ਮੈਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ। ਇੱਕ ਕਮੈਂਟ ਬਹੁਤ ਘੱਟ ਕਰਦੇ ਹੋ ਤੁਸੀਂ। ਕਮੈਂਟ, ਵੀਡੀਓ ਸੁਣ ਕੇ ਸਾਰੀ ਕਮੈਂਟ ਜ਼ਰੂਰ ਕਰਿਆ ਕਰੋ ਵੀ ਕਿਆ ਸਾਡੀਆਂ ਗੱਲਾਂ 'ਚ ਕੁਛ ਹੈ, ਸੱਚਾਈ ਹੈ ਇਹ ਦੁਨੀਆਂਦਾਰੀ ਦੀ, ਜ਼ਰੂਰ ਦੱਸਿਆ ਕਰੋ, ਸਾਨੂੰ ਵੀ ਪਤਾ ਲੱਗੇ ਨਾ। ਠੀਕ ਹੈ ਜੀ, ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।